ਮੁੰਡਾ ਬੋਲਿਆ, ਕਹਿੰਦਾ ਵੀ ਗੋਭੀ ਦੇ ਕੱਚੇ ਵਪਾਰਨੇ ਆਲੂਆਂ ਦੇ ਭਾਅ ਸਾਨੂੰ ਤੋਲ ਲਾ। ਮੈਂ ਕਿਹਾ ਵੀ ਤੈਨੂੰ ਕਿੱਥੋਂ ਪਤਾ? ਕਹਿੰਦੇ ਤਾਂ ਸੁਨਾਮ ਕਾਲਜ ਪੜ੍ਹਦਾ ਸੀ ਮੁੰਡਾ। ਵੀ ਫੁਲਕਾ ਫਟਿਆ ਜਹਾਜ਼ ਐਂ ਹੋ ਗਿਆ, ਮੱਛਰ ਨੇ ਜਹਾਜ਼ ਡੇਗਤਾ, ਇੱਦਾਂ ਦੀਆਂ ਗੱਲਾਂ ਸਟੇਜ ਸੈਕਟਰੀ ਕਰਦੇ ਹੁੰਦੇ।
ਹੁੰਦੀਆਂ ਸੀ, ਹਾਂ।
ਦੋ ਤਿੰਨ ਚੀਜ਼ਾਂ ਇਹਨਾਂ ਨੇ ਮੈਨੂੰ ਸੁਣਾਈਆਂ।
ਅੱਛਾ।
ਮੇਰਾ ਤਾਂ ਉੱਥੇ ਬੈਠੇ ਬੈਠੇ ਦਿਮਾਗ 'ਚ ਚੱਲਿਆ, ਮੈਂ ਕਿਹਾ ਬੰਦਾ ਕੰਮ ਦਾ ਯਾਰ। ਗੋਭੀ ਦੇ ਕੱਚੇ ਵਪਾਰਨੇ ਵਾਲੇ ਫੁੱਲਾਂ ਦੇ ਕੱਚੇ ਵਪਾਰਨੇ ਧਰ ਦਿੱਤੇ, ਬਿੱਲ ਦਾ ਮਾਮਲਾ ਤੇ ਦਿਲ ਦਾ ਮਾਮਲਾ, ਛਿੱਤਰਾਂ ਦੇ ਆਸ਼ਕੋ ਅਤੇ ਪੇਠਿਆਂ ਦੇ ਮਾਲਕੋ।
ਅੱਛਾ। ਹੂੰ।
ਕੈਸਟ ਰਿਕਾਰਡ ਹੋ ਗਈ, ਉੱਥੇ ਗੀਤਕਾਰ ਦਾ ਨਾਂ ਤਾਂ ਕਿਸੇ ਦਾ ਪੈਣਾ ਹੀ ਸੀਗਾ ਵੀ ਗੀਤ ਕਿਹਦਾ।
ਹਾਂ।
ਉੱਥੇ ਉਸ ਉਸ ਅਖਬਾਰ ਦੇ ਵਿੱਚ ਮਤਲਬ ਭਗਵੰਤ ਦਾ ਨਾਂ ਨਹੀਂ ਸੀ।
ਲਿਖ
ਡਰਾਈਵਰ ਸੀਟ 'ਤੇ ਬਹਿ ਗਿਆ, ਮੈਂ ਇੱਧਰਲੇ ਪਾਸੇ ਬਹਿ ਗਿਆ, ਮੁੰਡੇ ਸਾਰੇ ਬਾਹਰ ਖੜ੍ਹ ਗਏ ਕਾਲਜ ਦੇ ਗੇਟ ਦੇ ਉੱਤੇ।
ਕਾਲਜ 'ਚ ਹੀ?
ਉਹ ਗੀਤਕਾਰ ਫਲਾਣਾ ਫਲਾਣਾ, ਮੈਂ ਇਹ ਗੀਤ ਜਰਨੈਲ ਘੁਮਾਣ ਜਾਂ ਸੀ ਐਮ ਸਿੰਘ ਜੋ ਵੀ ਵਰਡ ਲਿਖੇ ਸੀਗੇ ਵੀ ਇਹਨਾਂ ਨੂੰ ਰਿਕਾਰਡਿੰਗ ਵਾਸਤੇ ਦੇ ਰਿਹਾ।
ਹੂੰ ਹੂੰ। ਜਰਨੈਲ ਘੁਮਾਣ ਹੋਰਾਂ ਬਾਰੇ ਥੋੜ੍ਹੀ ਜਿਹੀ ਜਾਣ ਪਛਾਣ ਜਿਹੜੀ ਹੈ ਨਾ, ਉਹ ਇੱਕ ਵਿੱਚ ਰਹਿ ਗਈ ਸੀ ਮੇਰੇ ਕੋਲ ਗੱਲ ਵੀ ਆਪਣੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ, ਉਹ ਉਹਨਾਂ ਉਹਨਾਂ ਨੂੰ ਇਹਨਾਂ ਨੇ ਸਟੇਜ 'ਤੇ ਲਿਆਂਦਾ ਸੀਗਾ।
ਉਸੇ ਗੱਲ 'ਤੇ ਆ ਜਾਂਦਾ ਮੈਂ। ਚਲੋ, ਗੀਤਕਾਰ ਦੀ ਕਲਮ ਦੇ ਵਿੱਚ ਕਿੰਨੀ ਤਾਕਤ ਹੈ ਬੱਲੀ ਸਾਹਿਬ।
ਹਾਂ। ਹੂੰ।
ਆਪਾਂ ਕਹਿੰਦੇ ਵੀ ਕਲਮਾਂ ਜ਼ਫਰਨਾਮਾ ਨੇ, ਸਾਹਿਬ ਕਮਾਲ ਦੇ ਜ਼ਫਰਨਾਮੇ ਨੇ ਔਰੰਗਜ਼ੇਬ ਨੂੰ ਵਕਤ ਪਾਤਾ ਸੀਗਾ, ਮਤਲਬ ਉਹ ਰੀਂਝ ਕੇ ਰੀਂਝ ਕੇ ਮਰ ਗਿਆ ਸੀ।
ਹਾਂ, ਬਿਲਕੁਲ ਬਿਲਕੁਲ, ਹਾਂ ਹਾਂ।
ਅਤੇ ਮੇਰੀ ਜਿਹੜੀ ਪਹਿਲੀ ਕੈਸਟ ਸੀ ਜ਼ਫਰਨਾਮਾ ਸੀ, ਪਹਿਲੀ ਵਾਰੀ ਹੋਇਆ ਸੀ ਕਿ ਉਹਦਾ ਅਸੀਂ ਟੀਕਾ ਕਰਕੇ ਉਹਨੂੰ ਪੰਜਾਬੀ ਦੇ ਵਿੱਚ ਸ਼ਿੰਗਾਰਾ ਸਿੰਘ ਚਹਿਲ ਨੇ ਗਾਇਆ ਸੀ, ਜ਼ਫਰਨਾਮਾ ਨਾਂ ਦੀ ਕੈਸਟ ਆਈ ਸੀ।
ਜ਼ਫਰ, ਹਾਂ।
ਸਾਡੀ ਸ਼ੁਰੂਆਤ ਉੱਥੋਂ ਹੋਈ ਸੀ।
ਕਿਹੜੇ ਸੰਨ ਦੀ ਗੱਲ ਹੈ?
ਇਹ ਨਾਈਨਟੀ ਦੀ ਗੱਲ ਹੈ।
ਨਾਈਨਟੀ।
ਉਹਦੇ 'ਚ ਇੱਕ ਗਾਣਾ ਸੀਗਾ ਬੋਲ ਰੰਗੇ ਚੜ੍ਹ ਕੇ ਜ਼ਫਰਨਾਮਾ।
ਚਲੋ ਗੱਲ ਚੱਲ ਰਹੀ ਵੀ ਭਗਵੰਤ ਮਾਨ ਨੂੰ ਕਿਵੇਂ।
ਭਗਵੰਤ ਮਾਨ 'ਤੇ ਆ ਰਿਹਾ ਮੈਂ। ਮੈਂ ਅਖਬਾਰ 'ਚ ਇੱਕ ਲਾਈਨ ਪੜ੍ਹੀ, ਸਵਰਨਜੀਤ ਸਵੀ ਨੇ, ਆਪਣੇ ਮਿੱਤਰ ਬਹੁਤ ਪਿਆਰੇ, ਸਾਡੇ ਡਿਜ਼ਾਇਨ ਉੱਥੋਂ ਬਣਦੇ ਹੁੰਦੇ।
ਹੂੰ।
ਤਾਂ ਮੈਂ ਉਹਨਾਂ ਕੋਲ ਜਾਂਦਾ ਹੁੰਦਾ ਤਾਂ ਕ੍ਰੀਏਟਿਵ ਜਿਹੀਆਂ ਗੱਲਾਂ ਸਿੱਖਣ ਦਾ ਮੈਨੂੰ ਸ਼ੌਂਕ ਸੀਗਾ, ਨਵੇਂ ਨਵੇਂ ਸੀਗੇ ਅਸੀਂ। ਤਾਂ ਉਦੋਂ ਜਾ ਕੇ ਮੈਂ ਪੁੱਛਿਆ ਵੀ ਹੁਣ ਨਵਾਂ ਕੀ ਕਰੀਏ। ਉਹਨਾਂ ਨੇ ਐਂ ਜੇ ਕੱਢ ਕੇ ਇੱਕ ਅਖਬਾਰ ਰੱਖਿਆ ਮੇਰੇ ਮੂਹਰੇ, ਉੱਥੇ ਇੱਕ ਲਾਈਨ ਲਿਖੀ ਹੋਈ ਅਤੇ ਕਹਿੰਦਾ ਆਹ ਜਰਨੈਲ ਦੇਖ ਲੈ ਵੀ ਇਹ ਬਹੁਤ ਲੋਕਾਂ ਨੂੰ ਮੈਂ ਦਿਖਾਇਆ, ਕਿਹਾ ਕੋਹਿਆ, ਕਹਿੰਦਾ ਕਿਸੇ ਨੂੰ ਸੁਣੀ ਨਹੀਂ।
ਹਾਂ।
ਕਹਿੰਦਾ ਆਹ ਹੈ ਇੱਕ ਲਾਈਨ, ਉਹ 'ਤੇ ਲਿਖਿਆ ਸੀ ਬੱਲੀ ਸਾਹਿਬ, ਗੋਭੀ ਦੇ ਕੱਚੇ ਵਪਾਰਨੇ।
ਹਾਂ, ਅੱਛਾ।
ਠੀਕ ਹੈ ਜੀ, ਆਲੂਆਂ ਦੇ ਭਾਅ ਸਾਨੂੰ ਤੋਲਣਾ ਸੀਗਾ ਜਾਂ ਨਹੀਂ ਸੀਗਾ ਮੇਰੇ ਯਾਦ ਨਹੀਂ, ਜੇ ਡੇਟ ਕਢਾਵਾਂਗੇ ਅਖਬਾਰ ਪਤਾ ਲੱਗ ਜੂਗਾ। ਤਾਂ ਮੈਂ ਜੀ ਕੀ ਕੀਤਾ, ਹੁਣ ਮੇਰੇ ਅੰਦਰ ਤਾਂ ਅੱਗ ਲੱਗ ਗਈ ਵੀ ਯਾਰ ਤਾਂ ਗੱਲ ਹੀ ਵਧੀਆ, ਕਿਉਂ ਆਈਡੀਆ ਮਿਲ ਗਿਆ ਨਵਾਂ ਇੱਕ।
ਹੂੰ ਹੂੰ।
ਮੈਂ ਜਾ ਕੇ ਜੀ ਖੇਤ ਮੋਟਰ 'ਤੇ, ਉਦੋਂ ਖੇਤ ਜ਼ਮੀਨ ਹੁੰਦੀ ਸੀ, ਵਿਕੀ ਨਹੀਂ ਸੀ, ਅਤੇ ਉਦੋਂ ਮੈਂ ਜਾ ਕੇ ਉਹ ਗਾਣੇ ਲਿਖੇ ਜੀ ਦਸ ਪੈਰੋਡੀ, ਗੋਭੀ ਦੇ ਕੱਚੇ ਵਪਾਰਨੇ ਵਾਲੇ ਫੁੱਲਾਂ ਦੇ ਕੱਚੇ ਵਪਾਰਨੇ ਧਰ ਦਿੱਤੇ, ਬਿੱਲ ਦਾ ਮਾਮਲਾ ਤੇ ਦਿਲ ਦਾ ਮਾਮਲਾ, ਛਿੱਤਰਾਂ ਦੇ ਆਸ਼ਕੋ ਅਤੇ ਪੇਠਿਆਂ ਦੇ ਮਾਲਕੋ, ਮਤਲਬ ਇੱਦਾਂ ਗਾਣੇ ਲਿਖਿਆ ਸੀ, ਪੈਰੋਡੀ ਕੈਸਟ ਤਿਆਰ ਕਰ ਲਈ।
ਅੱਛਾ। ਹੂੰ।
ਤਾਂ ਹੁਣ ਮੈਂ ਇਹਨੂੰ ਡਿਟੇਲ 'ਚ ਤਾਂ ਅਗਲੀ ਵਾਰੀ ਕਿਤੇ ਕਰਾਂਗਾ। ਹੁਣ ਉਹ ਗੀਤ ਰਿਕਾਰਡ ਹੋ ਗਈ, ਕੈਸਟ ਰਿਕਾਰਡ ਹੋ ਗਈ, ਉੱਥੇ ਗੀਤਕਾਰ ਦਾ ਨਾਂ ਤਾਂ ਕਿਸੇ ਦਾ ਪੈਣਾ ਹੀ ਸੀਗਾ ਵੀ ਗੀਤ ਕਿਹਦਾ।
ਹਾਂ, ਠੀਕ ਆ।
ਦੇਖੋ, ਜਿਹੜਾ ਬੰਦਾ ਖੁਦ ਗੀਤਕਾਰ ਹੈ ਉਹ ਕਿਸੇ ਦਾ ਹੱਕ ਨਹੀਂ ਮਾਰੂਗਾ।
ਹੂੰ।
ਤਾਂ ਮੈਨੂੰ ਇਹ ਲੱਗਿਆ ਕਿ ਵੀ ਯਾਰ ਇਹ ਗੀਤ ਦਾ ਆਪਦਾ ਕ੍ਰੈਡਿਟ ਨਹੀਂ ਲੈਣਾ ਬਣਦਾ, ਗੀਤ ਤਾਂ ਹੈ ਕਿਸੇ ਦਾ।
ਉੱਥੇ ਉਸ ਉਸ ਅਖਬਾਰ ਦੇ ਵਿੱਚ ਮਤਲਬ ਭਗਵੰਤ ਦਾ ਨਾਂ ਨਹੀਂ ਸੀ।
ਲਿਖ ਅੱਛਾ, ਨਾਂ ਨਹੀਂ ਸੀਗਾ।
ਹਾਂ, ਮੈਂ ਲੱਭਦਾ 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 ਪਹੁੰਚਿਆ, ਪਿੰਡ ਜਾਣਾ ਹੁੰਦਾ ਸੀ, ਸਾਡੇ ਵਾਲੇ ਰਿਹਾਇਸ਼ ਪਿੰਡੇ ਸੀ ਬੱਚਿਆਂ ਦੀ, ਤਾਂ ਮਹਿਲਾ ਚੌਂਕ ਪੈਂਦਾ ਸਾਡੇ ਇਲਾਕੇ 'ਚ, ਉੱਥੇ ਇੱਕ
ਅੱਛਾ। ਤੁਹਾਡਾ ਪਿੰਡ ਕਿਹੜਾ?
ਸਾਡਾ ਦਿੜਬਾ ਕੰਸਟੀਚੁਐਂਸੀ ਪੈਂਦੀ, ਅਤੇ ਉਹ ਸਾਡੀ ਅਤੇ ਕਰਮਜੀਤ ਅਨਮੋਲ ਦੀ ਅਤੇ ਭਗਵੰਤ ਮਾਨ ਦੀ ਇੱਕੋ ਕੰਸਟੀਚੁਐਂਸੀ ਹੈ ਦਿੜਬਾ।
ਦਿੜਬਾ, ਅੱਛਾ ਜੀ। ਅੱਛਾ ਜੀ। ਹੂੰ।
ਅਤੇ ਉੱਥੇ ਰਸਤੇ 'ਚ ਮਹਿਲਾ ਚੌਂਕ ਇੱਕ ਪੱਤਰਕਾਰ ਸੀਗਾ ਆਪਣਾ ਦੋਸਤ, ਮੈਂ ਉੱਥੇ ਖੜ੍ਹਦਾ ਹੁੰਦਾ ਜਾ ਕੇ, ਜਿਵੇਂ ਹੁੰਦਾ ਆਪਣਾ ਵੀ ਜਾ ਕੇ ਖੜ੍ਹੀਏ ਖੁੜੀਏ। ਉੱਥੇ ਇੱਕ ਮੁੰਡਾ ਸੀਗਾ, ਉਹ ਕਹਿੰਦਾ ਵੀ ਕੀ ਕਰਦੇ ਹੋ ਅੱਜ, ਨਵੀਂ ਕਿਹੜੀ ਕੈਸਟ ਕੱਢ ਰਹੇ ਹੋ? ਮੈਂ ਕਿਹਾ ਗੋਭੀ ਦੇ ਕੱਚੇ ਵਪਾਰਨੇ। ਮੁੰਡਾ ਬੋਲਿਆ, ਕਹਿੰਦਾ ਵੀ ਗੋਭੀ ਦੇ ਕੱਚੇ ਵਪਾਰਨੇ ਆਲੂਆਂ ਦੇ ਭਾਅ ਸਾਨੂੰ ਤੋਲ ਲਾ। ਮੈਂ ਕਿਹਾ ਵੀ ਤੈਨੂੰ ਕਿੱਥੋਂ ਪਤਾ? ਕਹਿੰਦੇ ਤਾਂ ਸੁਨਾਮ ਕਾਲਜ ਪੜ੍ਹਦਾ ਜੀ ਮੁੰਡਾ।
ਅੱਛਾ।
ਮੇਰੇ ਤਾਂ ਕਪਾਟ ਖੁੱਲ੍ਹ ਗਏ।
ਹਾਂ, ਹੂੰ,
ਅੱਛਾ।
ਮੈਂ ਉੱਥੋਂ ਜੀ, ਮਤਲਬ ਮੈਂ ਖਾਣੇ ਦੇ ਟੇਬਲ 'ਤੇ ਬੈਠਿਆ, ਤਾਂ ਉੱਥੋਂ ਮੈਂ ਪਿੰਡੋਂ ਤੁਰਿਆ ਸੀ ਅਗਲੇ ਦਿਨ। ਪਹਿਲਾਂ ਮੈਂ ਉਹਨੂੰ ਗੁਰਮੀਤ ਜੌਹਲ ਨੂੰ ਕਿਹਾ ਕਿ ਜਾ ਕੇ ਤੂੰ ਉੱਥੇ ਕਰਕੇ ਆ ਪਤਾ ਕਿ ਕੌਣ ਹੈ ਮੁੰਡਾ, ਕਿੱਥੇ ਕੀ ਟਾਈਮ ਦੇ ਕੇ ਆ, ਕੱਲ੍ਹ ਨੂੰ ਆਪਾਂ ਗਿਆਰਾਂ ਵਜੇ ਮਿਲਣਾ ਉਹਨੂੰ।
ਹੂੰ।
ਉਦੋਂ ਬੈਟਰੀ ਦੀ ਗੱਡੀ ਲੈਣ ਜੋਗਰੇ ਹੋ ਗਏ ਸੀ। ਉੱਥੇ ਮੈਂ ਗਿਆ ਜੀ ਅਗਲੇ ਦਿਨ, ਤਾਂ ਜਾ ਕੇ ਆਇਆ ਭਗਵੰਤ ਮਾਨ ਸਾਹਿਬ, ਮਤਲਬ ਰੁਤਬਾ ਅੱਜ ਸਰਕਾਰ ਹੈ ਤਾਂ ਹੱਕ ਬਣਦਾ ਆਪਾਂ ਨੂੰ ਇੱਕ ਪ੍ਰੋਟੋਕੋਲ ਦੇ ਹਿਸਾਬ ਨਾਲ ਉਹਨਾਂ ਦੀ ਇੱਜ਼ਤ ਦੇਣਾ। ਅਤੇ ਆ ਕੇ ਡਰਾਈਵਰ ਸੀਟ 'ਤੇ ਬਹਿ ਗਿਆ, ਮੈਂ ਇੱਧਰਲੇ ਪਾਸੇ ਬਹਿ ਗਿਆ, ਮੁੰਡੇ ਸਾਰੇ ਬਾਹਰ ਖੜ੍ਹ ਗਏ ਕਾਲਜ ਦੀ ਗੇਟ ਦੇ ਉੱਤੇ ਸਾਹਮਣੇ ਸਾਹਮਣੇ ਦਿਖ ਰਿਹਾ ਸੀ ਦੂਸਰੇ ਕਾਲਜ।
ਕਾਲਜ 'ਚ ਹੀ? ਕਾਲਜ ਦੇ।
ਹਾਂ, ਜੇ ਕਿਤੇ ਉਦੋਂ ਇੰਨਾ ਮੀਡੀਆ ਹੁੰਦਾ, ਫੋਟੋਆਂ ਫੋਟੋਆਂ ਵੀ ਹੁੰਦੀਆਂ।
ਅੱਛਾ ਅੱਛਾ। ਹਾਂ।
ਹਾਂ, ਅਤੇ ਉੱਥੇ ਗੱਡੀ 'ਚ ਬੈਠੇ ਬੈਠੇ ਮੈਂ ਕਿਹਾ ਉਹਨੂੰ ਬੜੀ ਭੂਮਿਕਾ ਜੀ ਬੰਨ੍ਹ ਕੇ, ਮੈਂ ਕਿਹਾ ਕਿਉਂਕਿ ਗਾਣਾ ਗਾਣਾ ਤਾਂ ਮੈਂ ਰਿਕਾਰਡ ਕਰੀ ਬੈਠਾ ਸੀ, ਮੈਂ ਕਿਹਾ ਵੀ ਦੇਖੋ ਇੱਦਾਂ ਵੀ ਕਾਕਾ ਜਾਂ ਕਾਕਾ ਜਾਂ ਵੀਰੇ ਜਾਂ ਭਾਈ ਜੋ
ਜੋ ਵੀ ਕਿਹਾ।
ਹਾਂ।
ਵੀ ਹੋਇਆ ਉਹਨਾਂ ਸ਼ਬਦਾਂ ਮਗਰ, ਮੈਂ ਕਿਹਾ ਵੀ ਆਹ ਗਾਣਾ ਹੈਗਾ ਗੋਭੀ ਦੇ ਕੱਚੇ ਵਪਾਰਨੇ, ਮੈਂ ਰਿਕਾਰਡ ਕਰ ਲਿਆ, ਬੜੀ ਖੁਸ਼ੀ ਹੋਈ।
ਬਾਗਬਾਨ ਦਾ ਜੀ ਨਹੀਂ ਹੈ?
ਭਗਵਾਨ ਦੇ ਸੀ ਜੀ।
ਹੁਣ ਬਾਗਬਾਨ ਦਾ ਕਹਿਣਾ।
ਹਾਂ, ਅਤੇ ਮੈਂ ਕਿਹਾ ਵੀ ਆਹ ਗਾਣਾ ਰਿਕਾਰਡ ਹੋ ਗਿਆ, ਇਹ ਗਾਣਾ ਹੁਣ ਤੁਸੀਂ ਸਾਨੂੰ ਇਹਦੇ ਗੀਤਕਾਰ ਲਿਖ ਕੇ ਦੇ ਦਿਓ।
ਹੂੰ।
ਤਾਂ ਉਹਨਾਂ ਨੇ ਉਹੀ ਕਹਿ ਜਿਹੜੀ ਕਾਪੀ ਹੁੰਦੀ ਹੈ ਲਕੀਰਾਂ ਜਿਹੀ ਵਾਲੀ, ਉਹ 'ਤੇ ਲਿਖ ਕੇ ਦਿੱਤਾ। ਉਹ ਤਾਂ ਮੈਂ ਇੱਕ ਗਿਆ ਸੀਗਾ ਸਿਰਫ ਇੱਕ ਸ ਮਤਲਬ ਹਾਂ ਲੈਣ, ਉਹ ਗੀਤਕਾਰ ਫਲਾਣਾ ਫਲਾਣਾ, ਮੈਂ ਇਹ ਗੀਤ ਜਰਨੈਲ ਘੁਮਾਣ ਜਾਂ ਸੀ ਐਮ ਸੀ ਨੂੰ ਜੋ ਵੀ ਵਰਡ ਲਿਖੇ ਸੀਗੇ ਵੀ ਇਹਨਾਂ ਨੂੰ ਰਿਕਾਰਡਿੰਗ ਵਾਸਤੇ ਦੇ ਰਿਹਾ।
ਹੂੰ ਹੂੰ।
ਅਤੇ ਮੈਂ ਫਿਰ ਉੱਥੇ ਗੱਲ ਕਰਦੇ ਕਰਦੇ ਬੱਲੀ ਸਾਹਿਬ ਕਿਹਾ ਵੀ ਇਹ ਗਾਣਾ ਹੁਣ ਜਦੋਂ ਰਿਕਾਰਡ ਹੋਊਗਾ ਤਾਂ ਉਹਦੇ ਉੱਤੇ ਗੀਤਕਾਰ ਦਾ ਨਾਂ ਆਉਂਦਾ ਹੁੰਦਾ, ਤਾਂ ਉੱਥੇ ਆਪਾਂ ਕੀ ਲਿਖੀਏ, ਗੀਤਕਾਰ ਕੀ ਲਿਖੀਏ, ਭਗਵੰਤ ਸਿੰਘ ਲਿਖੀਏ, ਭਗਵੰਤ ਸਿੰਘ ਮਾਨ ਲਿਖੀਏ ਜਾਂ ਭਗਵੰਤ ਸਤੌ ਸਤੌਜ ਵਾਲਾ ਲਿਖੀਏ।
ਹਾਂ। ਹਾਂ।
ਉਹਨੇ ਉਹ ਦੋਨੇ ਤਿੰਨਾਂ ਚੀਜ਼ਾਂ 'ਚ ਹੀ ਆਪਦੀ ਉਹ ਕਲਾਕਾਰੀ ਦਿਖਾਤੀ ਜਿਹੜੀ ਅੱਜ ਕੱਲ੍ਹ ਆਪਾਂ ਸਾਰੀ ਦੁਨੀਆ ਨੇ ਦੇਖੀ।
ਹੂੰ।
ਤਾਂ ਆਪਣੀ ਭਗਵੰਤ ਦੀ ਗੱਲ ਸਟਾਰਟ ਹੋਏ ਨੂੰ ਉਨਾ ਟਾਈਮ ਨਹੀਂ ਹੋਇਆ ਜਿੰਨੇ ਚਿਰ 'ਚ ਉਹਨੇ ਇੱਥੇ ਸੱਟ ਮਾਰੀ ਗਿਆ, ਬੰਦੇ 'ਚ ਬਹੁਤ ਕੁਛ ਹੈ।
ਅੱਛਾ।
ਅਤੇ ਉਹ ਮੈਂ ਉਹਨੂੰ ਕਿਹਾ ਤੁਸੀਂ ਫਿਰ ਕੀ ਕਰਦੇ ਹੁੰਦੇ ਹੋ, ਹੋਰ ਕੀ ਕਰਦੇ ਹੋ, ਇਹਦੇ ਨਾਲ ਨਾਲ ਕੀ ਕਰਦੇ ਹੁੰਦੇ ਹੋ? ਅਤੇ ਉਹ ਕਹਿੰਦਾ ਜੀ ਮੈਂ ਮੈਂ ਸੀਨੀਅਰ ਸੀਗਾ ਉਮਰ ਉਮਰ ਦੇ ਲਿਹਾਜ਼ ਨਾਲ ਵੀ, ਵੈਸੇ ਵੀ ਸੰਸਕਾਰੀ ਬੱਚੇ ਉੱਦਾਂ ਦੀ ਗੱਲ ਕਰਦੇ ਹੁੰਦੇ। ਕਹਿੰਦਾ ਸਰ ਭਾਅ ਜੀ ਜਾਂ ਸਰ ਕਹਿ ਕੇ ਵੀ ਮੈਂ ਸਕਿੱਟਾਂ ਗਾਉਂਦਾ ਸੀ ਸਟੇਜ 'ਤੇ, ਹੋਰ ਵੀ ਗਾਉਂਦੇ। ਇੱਕ ਬਹੁਤ ਪੁਰਾਣੇ ਜ਼ਮਾਨੇ ਤੁਹਾਡੇ ਯਾਦ ਹੋਊਗਾ ਵੀ ਫੁਲਕਾ ਫਟਿਆ ਜਹਾਜ਼ ਐਂ ਹੋ ਗਿਆ, ਮੱਛਰ ਨੇ ਜਹਾਜ਼ ਡੇਗਤਾ, ਇੱਦਾਂ ਦੀਆਂ ਗੱਲਾਂ ਸਟੇਜ ਸੈਕਟਰੀ ਕਰਦੇ ਹੁੰਦੇ।
ਹੁੰਦੀਆਂ ਸੀ, ਹਾਂ।
ਦੋ ਤਿੰਨ ਚੀਜ਼ਾਂ ਇਹਨਾਂ ਨੇ ਮੈਨੂੰ ਸੁਣਾਈਆਂ, ਮੇਰਾ ਤਾਂ ਉੱਥੇ ਬੈਠੇ ਬੈਠੇ ਦਿਮਾਗ ਚੱਲਿਆ, ਮੈਂ ਕਿਹਾ ਬੰਦਾ ਕੰਮ ਦਾ ਯਾਰ ਹੈਂ।
ਅੱਛਾ।
ਅਤੇ ਮੈਂ ਕਿਹਾ ਵੀ ਤੁਸੀਂ ਅੱਗੇ ਜ਼ਿੰਦਗੀ 'ਚ ਕਰਨਾ ਕੀ ਚਾਹੁੰਦੇ ਹੋ?
ਹੂੰ ਹੂੰ।
ਉਹ ਕਹਿੰਦਾ ਜੀ ਦੇਖੋ, ਕਰਨਾ ਤਾਂ ਮੈਂ ਇਹੀ ਕੰਮ ਹੈ ਵੀ ਕੈਸਟਾਂ ਕੁਸਟਾਂ ਕਢਾਉਣੀਆਂ ਨੇ, ਰੀਲਾਂ ਰੀਲਾਂ ਵੀ ਸਾਡੇ ਇਲਾਕੇ 'ਚ ਕਹਿੰਦੇ ਰੀਲਾਂ ਕਢਾਉਣੀਆਂ ਨੇ,
ਰੀਲਾਂ ਕਹਿੰਦੇ ਹੁੰਦੇ ਸੀ, ਰੀਲਾਂ।
ਆ ਰੀਲਾਂ ਹੁੰਦੀਆਂ ਜੀ।
ਅਤੇ ਪਰ ਜੇ ਕੋਈ ਨਾ ਬਣਿਆ, ਕਹਿੰਦੇ ਫਿਰ ਬਾਪੂ ਟੀਚਰ ਹੈ, ਕਹਿੰਦੇ ਉਹਨੇ ਕਿਤੇ ਨਾ ਕਿਤੇ ਮਾਸਟਰ ਦਾ ਲਵਾ ਹੀ ਦੇਣਾ।
ਮਾਸਟਰ ਲਵਾ ਦੇਣਾ।
ਇਹ ਉਦੋਂ ਦੀ ਗੱਲ ਹੈ, ਉਦੋਂ ਸਤਾਰਾਂ ਸਾਲ ਦੀ ਉਮਰ ਸੀਗੀ।
ਅੱਛਾ। ਅੱਛਾ।
ਜੀ।
ਅਤੇ ਮੈਂ ਕਿਹਾ ਵੀ ਐਂ ਕਰਦੇ ਹਾਂ ਆਪਾਂ ਕਿ ਤੁਸੀਂ ਐਂ ਕਰੋ, ਤੁਸੀਂ ਲੁਧਿਆਣਾ ਸਾਡਾ ਐਡਰੈਸ ਹੈ, ਜਿਹੜੀ ਕੋਠੀ 'ਚ ਸਦੀਕ ਸਾਹਿਬ ਹੁਣ ਰਹਿੰਦੇ ਆ, ਉੱਥੇ ਅਸੀਂ ਰਹਿੰਦੇ ਹੁੰਦੇ ਉਹ ਏਰੀਏ 'ਚ ਅਸੀਂ ਉੱਥੋਂ ਕੰਪਨੀ ਸ਼ੁਰੂ ਕੀਤੀ ਸੀ ਉਹ ਏਰੀਏ 'ਚ। ਤਾਂ ਉਹਨੂੰ ਮੈਂ ਕਾਰਡ ਦਿੱਤਾ, ਇੱਕ ਕਾਰਡ ਜਿਹੇ ਛਪ ਗਏ ਸੀ ਸਾਡੇ ਚਿੱਟੇ ਕਾਲੇ ਜਿਹੇ। ਉਹਨੂੰ ਇੱਥੇ ਆ ਜੀ, ਚਾਰ ਦਿਨਾਂ ਦੇ ਵਿੱਚ ਵਿੱਚ ਆ ਜੀ ਵੀਰ ਬਣ ਕੇ, ਜੇ ਤੂੰ ਚਾਰ ਦਿਨਾਂ 'ਚ ਨਾ ਸਾਨੂੰ ਕੈਸਟ ਕੱਢਣੀ ਪੈਣੀ ਹੈ, ਕਿਉਂਕਿ ਕੈਸਟ ਰਿਕਾਰਡ ਹੋ ਗਈ ਸੀ।
ਹੂੰ ਹੂੰ।
ਉੱਥੇ ਤੱਕ ਪਹੁੰਚਣ ਦੀ ਬਹੁਤ ਵੱਡੀ ਸਟੋਰੀ ਇੱਕ ਐਪੀਸੋਡ ਦਾ ਆਪਦੇ ਵਿੱਚ ਹੈ, ਉਹ ਬਾਅਦ 'ਚ ਆਪਾਂ ਕਦੇ ਗੱਲ ਕਰਾਂਗੇ।
ਉਹ ਜ਼ਰੂਰ।
ਤਾਂ ਜੀ ਹੁਣ ਦੇਖੋ, ਇੱਕ ਲਾਈਨ, ਚਲੋ ਪਹੁੰਚ ਗਏ, ਗੀਤ ਹੋ ਗਈ। ਇੱਕ ਲਾਈਨ ਸੀ ਗੋਭੀ ਦੇ ਕੱਚੇ ਵਪਾਰਨੇ, ਆਲੂਆਂ ਦੇ ਭਾਅ ਸਾਨੂੰ ਤੋਲਣਾ ਤੱਕ ਵਾਲੀ ਲਾਈਨ ਨੇ ਇੱਕ ਬੰਦੇ ਦੇ ਨਜ਼ਰੀ ਚੜ੍ਹਾਈ ਚੀਜ਼, ਉਹ ਬੰਦੇ ਨੂੰ ਲੱਭਦਾ ਲੱਭਦਾ ਬੰਦਾ ਉੱਥੇ ਪਹੁੰਚਿਆ।
ਹੂੰ।